ਦੇ ਕੇ ਜੱਥੇਬੰਦੀ ਦਾ ਨਾਮ ਦਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੁਰਪ੍ਰੀਤ ਸਿੰਘ ਖਾਲਸਾ ਨਾਮਰੇਜ ਤੇ ਬਿਸ਼ਮੇਸ਼ ਖਾਲਸਾ ਸੇਵਾਦਾਲ ਸਮਰਾਲਾ ਤੇ ਰੁਪੀਏ ਜਿਹੜਾ ਇਕੱਠੇ ਹੋਣ ਦਾ ਕਾਰਨ ਇਹ ਕਾਰਨਾਮੇ ਇਹ ਇਕੱਠੇ ਇਹ ਇਕੱਠੇ ਹੋਣ ਦਾ ਕਾਰਨ ਇਹ ਆ ਜੂ ਕਿ ਆਪਾਂ ਦੇਖਦੇ ਆਂ ਵੀ ਰੋਜ਼ ਕੋਈ ਨਾ ਕੋਈ ਬਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ ਨੇਕ ਸਿੰਘਾਂ ਦੇ ਨੌ ਬਦਨਾਮ ਹੋ ਰਹੇ ਨੇ ਵਿੱਚ ਜੀ ਉਸ ਦੇ ਸੰਬੰਧ ਦੇ ਵਿੱਚ ਅੱਜ ਜਿਹੜੇ ਸਾਰੇ ਸਿੰਘ ਇਕੱਠੇ ਹੋਏ ਆ ਵੀ ਭਾਈ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਬਣੀ ਹੋਈ ਆ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਭਾਈ ਸਾਰੇ ਧਰਮ ਉਜਣਯੋਗ ਨੇ ਸਾਰੇ ਧਰਮ ਦਾ ਸਤਿਕਾਰ ਚਾਹੁੰਦੇ ਆ ਵੀ ਕੋਈ ਵੀ ਐਸੀ ਗਲਤੀ ਨਾ ਕਰੋ ਜਿਸ ਦੇ ਨਾਲ ਕਿਸੇ ਵੀ ਧਰਮ ਦੀ ਨੁਕੀਦੀ ਹੋਵੇ ਜਾਂ ਕਿਸੇ ਵੀ ਧਰਮ ਨੂੰ ਅਗਲਾ ਮਾੜਾ ਚੰਗਾ ਬੋਲੇ ਕੀ ਫੈਸਲਾ ਲਿਆ ਗਿਆ ਜਿਹੜਾ ਅੱਜ ਅਸੀਂ ਇਹ ਫੈਸਲਾ ਲਿਆ ਜੀ ਕਿ ਬਾਣਾ ਪਾ ਕੇ ਕੋਈ ਵੀ ਨਿਹੰਗ ਸਿੰਘ ਗਲਤ ਕੰਮ ਕਰਦਾ ਹੈ ਜਾਂ ਕਿਸੇ ਨਾਲ ਧੱਕਾ ਕਰਦਾ ਹੈ ਜਾਂ ਸਾਨੂੰ ਪਤਾ ਲੱਗਿਆ ਵੀ ਬਾਣੇ ਦੀ ਆੜ ਦੇ ਵਿੱਚ ਕੋਈ ਚਿੱਟਾ ਵੇਚ ਰਹੇ ਨੇ ਸਮੈਕ ਵੇਚ ਰਹੇ ਨੇ ਜਾਂ ਸੱਟੇਬਾਜ਼ੀ ਕਰ ਰਹੇ ਨੇ ਵੀ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਭਾਈ ਜਾਂ ਤਾਂ ਇਹ ਚੀਜ਼ਾਂ ਤੋਂ ਹਟਜੋ ਨਹੀਂ ਫਿਰ ਸਾਡੇ ਵੱਲੋਂ ਜਿਹੜੀ ਕਾਰਵਾਈ ਸੰਘਾ ਵੱਲੋਂ ਹੋਣੀ ਆ ਉਹ ਤਾਂ ਹੋਣੀ ਆ ਹੋਣੀ ਆ ਹੋਣ ਖੜ ਕੇ ਪ੍ਰਸ਼ਾਸਨ ਤੋਂ ਜਿਹੜੀ ਅਸੀਂ ਪ੍ਰਸ਼ਾਸਨੀ ਮੰਗ ਕਰਾਂਗੇ ਵੀ ਜਿਹੜਾ ਆਪਣੇ ਏਰੀਆ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ ਵੀ ਉਹਦੇ ਤੇ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਬਾਬਾ ਜੀ ਤੁਸੀਂ ਬਾਣੇ ਦੀ ਗੱਲ ਕੀਤੀ ਆ ਵੀ ਬਾਣਾ ਪਾ ਕੇ ਜਿਹੜੇ ਅ ਛਿਦਾਰਤੀ ਐਂਸਰ ਨੇ ਉਹ ਦੋ ਘਟਨਾਵਾਂ ਕਰਦੇ ਨੇ ਉਹ ਮੇਨ ਜਿਹੜੀ ਕੋਈ ਹੈ ਬੰਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਬਿਹਾਏ ਨਾ ਨਸ਼ੇ ਵੇਚਦਾ ਵਾਜਾ ਵੇਚਦਾ ਦੇਖੋ ਉਹ ਵੀ ਤੁਹਾਡੇ ਸਾਹਮਣੇ ਥੋੜੇ ਚਿਰ ਸਾਡੇ ਕੋਲ ਪ੍ਰੂਫ ਆ ਜਾਣਗੇ ਫਿਰ ਅਸੀਂ ਵਿਧ ਪ੍ਰੂਫ মিডিਆ ਸਾਹਮਣੇ ਫਿਰ ਆਵਾਂਗੇ ਫਿਰ ਅਸੀਂ ਸ਼ਰਿਆਮੇ ਲਗੇ ਚਟੇ ਹੋ ਕੇ ਸਿੱਧੇ ਹੋਵਾਂਗੇ ਉਹਨਾਂ ਨੂੰ ਅੱਜ ਅਸੀਂ ਤੁਹਾਡੇ ਰਾਹੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਭਾਈ ਜਿਹੜਾ ਤੁਸੀਂ ਇਹ ਕਰਮ ਕਰ ਰਹੇ ਹੋ ਬਾਣਾ ਪਾ ਕੇ ਵੀ ਜਾਂ ਤਾਂ हट ਜਾਓ ਸੰਭਲ ਜਾਓ ਨਹੀਂ ਫਿਰ ਜੋ ਸਾਤੋਂ ਜੋ ਕਾਰਵਾਈ ਹੋਗੀ ਫਿਰ ਅਸੀਂ ਉਹ ਕਰਾਂਗੇ ਬਾਬਾ ਜੀ ਜਦੋਂ ਨਿਹੰਗ ਸਿੰਘ ਆ ਧਾਰਨ ਕਰਦੇ ਨੇ ਤਾਂ ਕੋਈ ਸਿਖਲਾਈ ਹੁੰਦੀ ਆ ਗੁਰਮਤਿ ਦਾ ਉਹਨਾਂ ਨੂੰ ਧਿਆਨ ਵੀ ਦਿੱਤਾ ਜਾਂਦਾ ਜੀ ਬਿਲਕੁਲ ਜੀ ਕਿਉਂ ਕੱਚੇ ਨੇ ਨਿਹੰਗ ਸਿੰਘ ਇਹਨਾਂ ਗੱਲਾਂ ਤੋਂ ਦੇਖੋ ਸਭ ਤੋਂ ਪਹਿਲਾਂ ਮਾਰਾ ਕਰਨਾ ਬਾਣੀ ਫਿਰ ਬਾਣਾ ਜਦੋਂ ਸਾਨੂੰ ਹੁਣ ਬਾਣੀ ਦਾ ਹੀ ਗਿਆਨ ਨਹੀਂ ਹੈਗਾ ਬਾਣਾ ਅਸੀਂ ਪਾ ਲੰਨੇ ਆ ਹਨਾ ਇਸ ਤੋਂ ਇਹ ਆ ਵੀ ਜਦੋਂ ਅਸੀਂ ਆਪਣੇ ਆਪ 'ਚ ਪਰਫਖ ਨਹੀਂ ਹੈਗੇ ਤਾਂ ਅਸੀਂ ਦੂਸਰੇ ਨੂੰ ਕੀ ਮਤ ਦਵਾਂਗੇ ਤੋ ਭਾਈ ਇਹ ਜਿਹੜਾ ਬਾਣਾ ਬਏ ਕਿਹਦੇ ਵੱਲੋਂ ਦਿੱਤਾ ਜਾਂਦਾ ਕੋਈ ਧਰਮ ਦੇ ਆਗੂ ਹੈਗੇ ਆ ਜਿਹੜੇ ਇਹਨਾਂ ਨੂੰ ਜੁਆਇਨ ਕਰਾਉਂਦੇ ਨੇ ਜਾਂ ਇਹ ਆਪਣੇ ਆਪ ਇਹ ਜੁਆਇਨ ਕਰ ਲੈਂਦੇ ਨੇ ਦੇਖੋ ਬਾਣਾ ਤੋਂ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਠੀਕ ਹੈ ਜੀ ਹੁਣ ਜਿ ਕਈ ਇਹ ਐ ਐ ਕਰਦੇ ਨੇ ਹੁਣ ਜਿਵੇਂ 2 ਮਹੀਨੇ ਪਹਿਲਾਂ ਅਸੀਂ ਉਮਰ ਸ਼ਕ ਆ ਮਨਮਤ ਕੀਤੀ ਆਪਣਾ ਬਾਣਾ ਲਿਆਂਦਾ ਉੱਥੋਂ ਬਣਿਆ ਬਣਿਆ ਦੇਖੋ ਜਿੱਥੋਂ ਅੱਜ ਕੱਲ ਮਿਲਿਆ ਜਾਂਦਾ ਹਨਾ ਬਾਣਾ ਪਾਉਂਦੇ ਨੇ ਬਾਣਾ ਪਾ ਕੇ ਆਪਣੇ ਆਪ ਨੂੰ ਸਿੰਘ ਸਿੰਘ ਦੱਸਦੇ ਨੇ ਜਾਣ ਕੇ ਅਸਲ ਬਾਣਾ ਤਾਂ ਉਹ ਆ ਜਦੋਂ ਗੱਲ ਪਉਂਦੇ ਵਿੱਚ ਬੰਦਾ ਰਹਿ ਕੇ ਉੱਥੇ ਸੇਵਾ ਕਰਦਾ ਠੀਕ ਆ ਜੀ ਮर्यादा ਨੂੰ ਸਮਝਦਾ ਹਨਾ ਤੇ ਫੇਰ ਬਾਣਾ ਧਾਰਨ ਹੁੰਦਾ ਉਹ ਐਫਸੀ ਕਾ ਖਾਲਸਾ ਹੋ ਗਿਆ ਜਿਸ ਕੀ ਪੁੱਤੇ ਸਜਾਨ ਸਿੰਘ ਮਝਾਲੀ ਜਗਰ ਬਾਬਾ ਬੁੱਢਾ ਦਾ ਸ਼ੋਮਣੀ ਭੰਤੀ ਕਾ ਜਨਮ ਹੋਈ ਸੁਨਰਾਲੇ ਤੋਂ ਅਸੀਂ ਬੜੇ ਦੁੱਖ ਨਾਲ ਇੱਥੇ ਸਾਰੇ ਸਿੰਘ ਇਕੱਤਰ ਹੋਏ ਆ ਕਿਉਂਕਿ ਕੁਝ ਸਿੰਘ ਨੀਲਾ ਬਾਣਾ ਪਾ ਕੇ ਕਾਰਵਾਈਆਂ ਗਲਤ ਨਸ਼ਾ ਵੇਚਣ ਲੋਕਾਂ ਨਾਲ ਲੜਨ ਨੂੰ ਪੇੜਨਾ ਨਜਾਇਜ਼ ਕਬਜ਼ੇ ਕਰਨ ਲੋਕਾਂ ਨੂੰ ਪਰੇਸ਼ਾਨ ਕਰਨ ਅਧਮਾਸ਼ੀ ਕਰਨ ਉਹ ਸਾਰੀ ਬਾਣੇ ਦੀ ਬਦਨਾਮੀ ਕਰਾਉਂਦੇ ਆ ਜਿਨ੍ਹਾਂ ਨੂੰ ਰੋਕਣ ਵਾਸਤੇ ਅੱਜ ਅਸੀਂ ਸਾਰੇ ਸਿੰਘ ਇਕੱਤਰ ਹੋਏ ਆ ਜਿਹੜਾ ਵੀ ਸਿੰਘ ਇਹੋ ਜੀ ਹਰਕਤ ਕਰਦਾ ਸਾਡਾ ਸਾਰਿਆਂ ਦਾ ਮੁਰਲਾ ਫਰਜ਼ਾ ਅਸੀਂ ਇਹੋ ਜਿਹੇ ਸਿੰਘ ਦਾ ਸਾਥ ਨਾ ਦਈਏ ਜਿਹੜਾ ਗੁਰਮਰਿਆਦਾ ਦੇ ਉਲਟ ਚੱਲ ਕੇ ਇਹ ਕਾਰਵਾਈਆਂ ਕਰਦੇ ਆ ਬੜਾ ਦੁੱਖ ਲੱਗਦਾ ਇਹ ਜਿਹੜੇ ਸਿੰਘ ਨੇ ਇਹਨਾਂ ਨੇ ਕਿਸੇ ਨਹਿਂਗ ਦੇਥੇ ਬੰਦਿਆਂ ਤੋਂ ਕੋਈ ਅੰਮ੍ਰਿਤ ਨਹੀਂ ਛਕਿਆ ਹੁੰਦਾ ਇਹ ਸੰਤਾ ਮਹਾਪੁਰਸ਼ਾਂ ਦੂਜੇ ਕੱਪੜਿਆਂ ਤੋਂ ਅੰਮ੍ਰਿਤ ਛਕ ਕੇ ਨੀਲੇ ਕੱਪੜੇ ਪਾ ਕੇ ਇਹ ਸਿੰਘ ਕਹੋਂਦੇ ਆ ਦੂਜੇ ਪਾਸੇ ਜਦ ਮੀਡੀਆ ਇਹ ਕੋਈ ਗਲਤ ਕਾਰਵਾਈ ਕਰਦੇ ਆ ਤਾ ਮੀਡੀਆ ਪਰ ਸ਼ਾਸਨ ਅਕਸਰ ਇਹ ਗੱਲ ਕਹਿੰਦਾ ਇਹ ਨਿਹੰਗ ਸਿੰਘ ਨੇ ਤਾਂ ਜਿਹੜੇ ਅਸਲੀ ਨਿਹੰਗ ਸਿੰਘ ਨੇ ਉਹਨਾਂ ਨੂੰ ਬੜਾ ਦੁੱਖ ਲੱਗਦਾ ਵੀ ਇਹ ਬਦਰਾਮ ਜਿਹੜੀ ਬਦਨਾਮੀ ਆ ਇਹ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਬਾਣਾ ਇਹ ਉਹਨਾਂ ਦੀ ਕੀਤੀ ਜਾਂਦੀ ਆ ਅਸੀਂ ਪ੍ਰੈਸ ਤੇ ਇਹ ਬੇਨਤੀ ਕਰਨਾ ਚਾਹੁੰਦੇ ਆ ਜੇ ਉਹਦੇ ਨੀਲੇ ਕੱਪੜੇ ਵਿੱਚ ਕੋਈ ਗਲਤ ਕਾਰਵਾਈ ਕਰਦਾ ਗਲਤ ਕੰਮ ਕਰਦਾ ਫੜਿਆ ਜਾਂਦਾ ਤਾਂ ਪ੍ਰੈਸ ਜਾਂ ਪ੍ਰਸ਼ਾਸਨ ਪਹਿਲਾਂ ਉਹਦੀ ਆਇਡੈਂਟੀਟੀ ਕਰੇ ਉਹ ਪਤਾ ਪੜਤਾਲ ਕਰੇ ਵੀ ਇਹ ਸਿੰਘ ਕਿਹੜੇ ਗੱਲਪੰਥ ਦਾ ਕਿਹੜੀ ਜਥੇਬੰਦੀਆਂ ਜੁੜਿਆ ਹੋਇਆ ਉਹ ਤੋਂ ਬਾਅਦ ਜੇ ਖਬਰ ਲੱਗਦੀ ਆ ਤਾਂ ਉਹਨਾਂ ਦਾ ਨਾਮ ਉਸ ਜਥੇਬੰਦੀ ਦੇ ਅਨੁਸਾਰ ਲਿਖ ਕੇ ਉਹਦੀ ਪ੍ਰੈਸਰ ਖਬਰ ਦਾ ਖਬਰ ਆਉਣੀ ਚਾਹੀਦੀ ਆ ਅਸੀਂ ਇਹ ਬੇਨਤੀ ਕਰਦੇ ਆ ਹਾਂ ਜੇ ਇਸ ਤਰ੍ਹਾਂ ਦੇ ਕਾਰਵਾਈਆਂ ਨੂੰ ਕੱਲ ਬਾਬਾ ਬਲਬੀਰ ਸਿੰਘ ਜੀ ਨੇ ਸਾਨੂੰ ਸਾਰੇ ਸਿੰਘਾਂ ਨੂੰ ਤਾੜਨਾ ਕਰੀ ਆ ਜਿਹੜਾ ਸਾਡਾ ਅਸੀਂ ਅਮਰਤ ਸ਼ਕਤੀਆਂ ਮੁੱਢਾ ਦਲ ਦਾ ਜਾਂ ਸਿੰਘ ਸਾਜ ਦੇ ਆ ਅਸੀਂ ਆਪਣਾ ਜੀਵਨ ਸਵਾਰਨ ਵਾਸਤੇ ਆਪਣਾ ਜੀਵਨ ਦਾ ਉੱਚਾ ਪੱਧਰ ਚੱਕਣ ਵਾਸਤੇ ਅਮਰਤ ਛਕਦੇ ਆਂ ਨਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਸਮਾਜ ਇਸ ਤਰ੍ਹਾਂ ਗਰੀਬ ਲੋਕਾਂ ਦੀ ਆਮ ਲੋਕਾਂ ਦੀ ਮਦਦ ਵਾਸਤੇ ਜਾਣਾ ਹੁੰਦਾ ਨਾ ਕਿ ਕਿਸੇ ਨਾਲ ਗਲਤ ਵਿਹਾਰ ਕਰਨਾ ਹੁੰਦਾ ਸਾਡੇ ਇਸ ਭੇਖ ਦੇ ਵਿੱਚ ਜਿਹੜੇ ਬੰਦੇ ਡੈਂਟਡ ਕਿਹਨਾਂ ਕੋ ਕੋਈ ਪ੍ਰੂਫ ਨਹੀਂ ਕੋਈ ਅਸਲੀ ਉਹੀਓ ਬਾਣੇ ਪਏ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਤੁਸੀਂ ਨਿਹੰਗ ਸ਼ਬਦ ਨਾਲ ਵਰਤਿਆ ਜਾਵੇ ਉਹ ਨਕਲੀ ਨੇ ਉਹ ਸਿੰਘ ਦਾ ਕਹਾ ਸਕਦੇ ਆ ਨਿਹੰਗ ਕਹਿਣਾ ਬੜੀ ਮਾੜੀ ਗੱਲ ਉਹਨਾਂ ਨੂੰ ਜਿਹਦੇ ਨਾਲ ਗੁਰੂ ਮਹਾਰਾਜ ਦਾ ਮਰਿਆਦਾ ਦੇ ਉਲਟੋ ਚੱਲ ਕੇ ਆਪਾਂ ਉਹਨਾਂ ਦੀ ਬਦਨਾਮੀ ਕਰਦੇ ਆ ਮਹਾਰਾਜ ਦੀ। ਬਬੀ ਆਉਣ ਵਾਲੇ ਦਿਨਾਂ ਵਿੱਚ ਨਕਲੀ ਜਿਹੜੇ ਸਿੰਘ ਬਣੇ ਹੋਏ ਨੇ ਉਹਨਾਂ ਤੇ ਕਾਰਵਾਈ ਕਰਾਂਗੇ ਪੇਸ਼ ਆ ਜਿਹੜੇ ਵੀ ਸਿੰਘ ਇਸ ਜਿਸ ਤਰ੍ਹਾਂ ਅਸੀਂ ਸਮਰਾਲੇ ਇਲਾਕੇ ਦੇ ਰਹਿੰਦੇ ਆ ਕੋਈ ਵੀ ਨੀਲੇ ਵੀਲੇ ਕੱਪੜਿਆਂ ਦੇ ਵਿੱਚ ਗਲਤ ਕਾਰਵਾਈ ਕਰੂਗਾ ਅਸੀਂ ਉਹਦੇ ਖਿਲਾਫ ਆਪਣੇ ਤੌਰ ਤੇ ਬੁੱਢਾ ਦਲ ਕੰਨੀਓ ਉਸ ਪ੍ਰਸ਼ਾਸਨ ਕੰਨੀਓ ਵੀ ਅਸੀਂ ਉਹਦੀ ਸ਼ਿਕਾਇਤ ਕਰਕੇ ਇਹੋ ਜਿਹੇ ਗਲਤ ਅੰਸਰਾਂ ਨੂੰ ਪਹਿਲਾਂ ਦਰ ਕੋਸ਼ਿਕਾਇਤ ਕਰਾਂਗੇ। ਉਹ ਇਹ ਨਹੀਂ ਗੱਤ ਕੰਮ ਕਰਨ ਹੋਣਗੇ ਅਸੀਂ ਪ੍ਰਸ਼ਾਸਨ ਵੀ ਸ਼ਿਰਕਤ ਕਰਕੇ ਉਹ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣ ਵਿੱਚ ਜ਼ਰੂਰ ਪ੍ਰਸ਼ਾਸਨ ਦੇ ਬਾਦ ਦਰ ਅੱਜ ਜਿਹੜਾ ਫੈਸਲਾ ਲਿਆ ਗਿਆ ਜਿਸ ਨੂੰ ਕੀ ਫੈਸਲਾ ਤੇ ਆਪਣਾ ਨਾਮ ਕੀ ਆਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ 19 ਸਾਲ ਕਿਉਂਕਿ ਸਤੂਰ ਸੱਜੇ ਪਾਤਸ਼ਾਹ ਜੀ ਦੇ ਬਚਨ ਹਨ ਬਾਣੀ ਬਾਣਾ ਪੁਰਤਖ ਪਛਾਣੋ ਸਿੰਘ ਗੁਰੂ ਕਾ ਪੰਖ ਹੀ ਜਾਣੋ ਪਹਿਲਾ ਸਤਿਗੁਰੂ ਜੀ ਨੇ ਬਾਣੀ ਦੀ ਗੱਲ ਬਾਣੀ ਦੀ ਗੱਲ ਕਰੀ ਹੈ ਬਾਅਦ ਵਿੱਚ ਸਤਿਗੁਰਾਂ ਨੇ ਬਾਣੀ ਦੀ ਗੱਲ ਕਰੀ ਹੈ ਤੇ ਗੁਰਮੁਖ ਪਿਆਰਿਓ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ ਉਹ ਬਹੁਤ ਮਤਭਾਗੀਆਂ ਨੇ ਤੇ ਬਹੁਤ ਮਾੜੀਆਂ ਨੇ ਸਭ ਤੋਂ ਪਹਿਲਾਂ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਨੇ ਬੋਲੇ ਆ ਕਿ ਕਈ ਬਾਣਾ ਮੁੱਲ ਖਰੀਦ ਕੇ ਹਨ ਪਰ ਨਹੀਂ ਉੱਥੇ ਸਾਡੇ ਜਥੇਦਾਰਾਂ ਦੀ ਵੀ ਕਮੀ ਹੈ ਤੇ ਸਾਡੀ ਜੋ ਮਾਨ ਮਰਿਆਦਾ ਨੇ ਸਿੰਘ ਜਥੇਬੰਦੀਆਂ ਦੀ ਉਹ ਘਟੋ ਘਟ ਦਲਪੰਤ ਦੇ ਵਿੱਚ ਸਿਕਾਈ ਜਾਂਦੀ ਹੈ ਘੋੜਿਆਂ ਦੀ ਸੇਵਾ ਪੰਥ ਦੇ ਪ੍ਰਤੀ ਗੱਲ ਕਰਨਾ ਪਰ ਜਿਸ ਤਰ੍ਹਾਂ ਉਹ ਵੀਰ ਮੀਡੀਆ ਦੇ ਅੱਗੇ ਬਹੁਤ بڑے ਸ਼ਬਦ ਭੈਣਾ ਦੇ ਪ੍ਰਤੀ ਬੋਲ ਰਿਹਾ ਸੀ ਪਰ ਉਹ ਸਿੰਘਾਂ ਵਾਲੇ ਸ਼ਬਦ ਨਹੀਂ ਸੀ ਕਿਸੇ ਮਨਮੁਖ ਦੇ ਸ਼ਬਦ ਹੋ ਸਕਦੇ ਨੇ ਕਿਉਂਕਿ ਇਸ ਗੁਰਵਾਣੀ ਦਾ ਫਰਮਾਨ ਹੈ ਵੇਖ ਪੁਰਾਈਆਂ ਚੱਗੀਆਂ ਮਾਵਾ ਭੈਣਾ ਧੀਆਂ ਜਾਣਾ ਪਰ ਏਕਾਂ ਨਾਰੀ ਜਤੀ ਹੋਏ ਪਰਤੀ ਭੈਣ ਬਖਾਣਾ ਗੁਰਮਤ ਪਿਆਰੇਓ ਜਿੰਨਾ ਤੇ ਗੁਰਵਾਣੀ ਤੋਂ ਸੋਝੀ ਨਹੀਂ ਲਵਾਂਗੇ ਗੁਰਮਤ ਤੋਂ ਜਾਣੂ ਨਹੀਂ ਹੋਵਾਂਗੇ ਅਸੀਂ ਦੂਜਿਆਂ ਨੂੰ ਕੀ ਦੱਸਾਂਗੇ ਘਟੋ ਘਟ ਅਮਰ ਛੱਕੇ ਰਹਿਤ ਬੈਤ ਰੱਖਣੀ ਬਾਣੀ ਪੜਨੀ ਬਾਣੀ ਤੋਂ ਜਾਣੂ ਹੋਣਾ ਤੇ ਅੱਗੇ ਬਾਣੀ ਦਾ ਪ੍ਰਚਾਰ ਕਰਨਾ ਸਿੰਘਾਂ ਦਾ ਇਹ ਕੰਮ ਸੀਗਾ ਤੇ ਦੂਸਰੀ ਗੱਲ ਜਿਹੜਾ ਬਾਣਾ ਬਾਣਾ ਕੋਈ ਮੁੱਲ ਲੈ ਕੇ ਪੋਂਦਾ ਮੈਂ ਨਹਿਨ ਸਿੰਘ ਜਥੇਬੰਦੀਆਂ ਨੂੰ ਬਾਬਾ ਬਲਬੀਰ ਸਿੰਘ ਜੀ ਸਾਹਿਬ ਉਹਨਾਂ ਨੂੰ ਬਾਬਾ ਰਾਜ ਰਾਜ ਸਿੰਘ ਉਹਨਾਂ ਨੂੰ ਤੇ ਜਿੰਨੇ ਵੀ ਦਲ ਪੰਥ ਦੇ ਮੁਖੀ ਨੇ ਚਾਹੇ ਦਮਦਮੀ ਟਕਸਾਲ ਦੇ ਮੁਖ ਚਥੇਦਾਰ ਨੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਾਈ ਅਮਰੀਕ ਸਿੰਘ ਜੀ ਜਿੱਥੇ ਸੇਵਾ ਨਿਭਾ ਰਹੇ ਨੇ ਮਿੱਠਾ ਬ੍ਰਹਮ ਗਿਆਨੀ ਜੀ ਨੇ ਉਸਤਾਦ ਅਨੁਖ ਸਿੰਘ ਜੀ ਹੁਣੀ ਨੇ ਜਿੰਨੇ ਵੀ ਦਲਪੰਥ ਜਾਂ ਦਮਦਮੀ ਟਕਸਾਲ ਦੇ ਜਿੰਨੇ ਵੀ ਬ੍ਰਾਂਚਾਂ ਨੇ ਜਾਂ ਸਿੰਘ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਸਿੰਘਾਂ ਦੀ ਇੱਕ ਜਾਂਚ ਕਰਕੇ ਦੇ ਦੇਣੀ ਚਾਹੀਦੀ ਆ ਕੋਈ ਸਰਟੀਫਿਕੇਟ ਵਗੈਰਾ ਦੇਣਾ ਚਾਹੀਦਾ ਵੀ ਇਹ ਮੇਰੇ ਦਲਪੰਥ ਦੇ ਸਾਡੀ ਜਥੇਬੰਦੀ ਦੇ ਸਿੰਘ ਨੇ ਜਿਹੜੇ ਇਸ ਤਰ੍ਹਾਂ ਸਾਡੇ ਬਾਣੀ ਤੇ ਬਾਣੇ ਨੂੰ ਬਦਨਾਮ ਕਰਦੇ ਨੇ ਉਹਨਾਂ ਤੇ ਕਾਰਵਾਈ ਹੋਊਗੀ ਉਹਨਾਂ ਨੂੰ ਬੜੀ ਸਖਤ ਤਾਨਾ ਇਹ ਜੇ ਕੋਈ ਗਰਵਾਣੀ ਦੀ ਬੇਅਦਬੀ ਤੇ ਬਾਣੇ ਦੀ ਬੇਅਦਬੀ ਕਰਦਾ ਸੀ ਫੜ ਲਿਆ ਤੇ ਆਵਾਜ਼ ਨਹੀਂ ਆਉਣਾ ਬਾਜ ਆਜੋ ਨਹੀਂ ਡੰਡਾ ਫਿਰੂਗਾ ਤੁਹਾਡੇ ਉੱਤੇ ਤੇ ਜਿੱਥੇ ਪੰਥਕ ਕਾਰਵਾਈ ਹੋਊਗੀ ਉੱਥੇ ਨਾਲ ਪ੍ਰਸ਼ਾਸਨ ਕਾਰਵਾਈ ਵੀ ਹੋਊਗੀ ਸਾਡੇ ਨਾਲ ਅਸੀਂ ਸਮੂਹ ਜਿੰਨੇ ਇਲਾਕੇ ਦੇ ਵਿੱਚ ਰਹਿੰਦੇ ਨੇ ਸਾਨੂੰ ਉਹਨਾਂ ਦਾ ਵੀ ਪਤਾ ਜਿਹੜੇ ਕਾਰੋਬਾਰ ਕਰਦੇ ਨੇ ਸਮਾਪੈਣ ਤੇ ਅਸੀਂ ਨੰਗੇ ਚਿੱਟੇ ਕਰਨੇ ਨੇ ਬਾਬਾ ਜੀ ਜਦੋਂ ਬਾਣਾ ਧਾਰਨ ਕੀਤਾ ਜਾਂਦਾ ਕੀ ਕੋਈ ਰਜਿਸਟ੍ਰੇਸ਼ਨ ਹੁੰਦੀ ਹੈ ਨਿਹੰਗ ਸਿੰਘ ਜੀ ਦੇਖੋ ਜੀ ਟਕਸਾਲ ਦੇ ਵਿੱਚ ਇੱਕ ਮਰਿਆਦਾ ਹੈ ਟਕਸਾਲ 'ਚ ਜਿਹੜਾ ਸਿੰਘ ਜਾਂਦਾ ਉਹਨੂੰ ਬਾਣਾ ਪਵਾਇਆ ਜਾਂਦਾ ਤੇ ਉਹਨੂੰ ਗੁਰਮਤ ਤੋਂ ਜਾਣੂ ਕਰਵਾਇਆ ਜਾਂਦਾ ਹੈ ਮੈਂ ਅੰਗ ਸਿੰਘਾਂ ਦੇ ਵੀ ਇੱਕ ਇਹ ਆ ਵੀ ਦਲ ਪੰਥ ਤੋਂ ਬਗੈਰ ਬਾਣਾ ਨਹੀਂ ਪਰ ਜਿਹੜੇ ਅੱਜ ਆਪ ਮੁਹਾਰੇ ਬਾਣਾ ਪਾਈ ਫਿਰਦੇ ਨੇ ਉਹ ਆਪ ਦੇ ਆਪ ਨੂੰ ਪੜਿਆ ਵਿਚਾਰ ਲੈਣ ਬਾਬਾ ਜੀ ਦੇਖਣ ਨੂੰ ਇਹ ਵੀ ਆਇਆ ਵੀ ਬਾਣੀ ਦਾ ਗਿਆਨ ਨਹੀਂ ਹੁੰਦਾ ਪਰ ਬਾਣਾ ਪਾ ਲੈਂਦੇ ਨੇ ਇਹ ਨੂੰ ਕਿਵੇਂ ਦੇਖ ਦੇਖੋ ਜੀ ਉਹ ਤਾਂ ਗੁਰਵਾਣੀ ਨੇ ਸਤਿਗੁਰਾਂ ਦੇ ਪਰ ਰਤਨਾਮਿਆਂ ਦੇ ਬਚਨ ਨੇ ਬਾਣੀ ਬਾਣਾ ਪ੍ਰਤੱਕ ਪਛਾਣੋ ਸਿੰਘ ਗੁਰੂ ਦਾ ਪੰਖ ਹੀ ਜਾਣੋ ਜੇ ਸਾਡੇ ਅੰਦਰ ਬਾਣੀ ਹੋਵੇਗੀ ਜਿੱਥੇ ਵੀ ਕਿਤੇ ਗੱਲ ਕਰਦੇ ਆ ਗੁਰਵਾਣੀ ਦੀ ਦਲੀਲ ਤੇ ਗੱਲ ਕਰਦੇ ਆ ਜੇ ਅਸੀਂ ਬਾਣੀ ਪੜਦੇ ਆ ਤਦੇ ਦਲੀਲ ਨਾਲ ਗੱਲ ਕਰਦੇ ਆ ਨਾ ਅਸੀਂ ਜਾ ਕੇ ਕਿਸੇ ਨੂੰ ਹਊਆ ਬਣ ਕੇ ਨਾ ਕਿਸੇ ਕਿਸੇ ਤੋਂ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ ਪੈ ਕਾ ਹਉ ਕੋ ਦੇਤਾ ਨੈ ਪੈਮਾਨ ਨਾਮ ਸਤਿਗੁਰੂ ਸੱਚੇ ਪਾਤਸ਼ਾਹ ਗੁਰ ਤੇਗ ਬਾਬਾ ਸੱਚੇ ਪਾਛਾ ਜੀ ਬਤਲੇ ਨਾ ਗੁਰੂ ਦਾ ਸਿੱਖ ਕਿਸੇ ਤੋਂ ਡਰਦਾ ਹੈ ਤੇ ਨਾ ਸਤਿਗੁਰੂ ਦਾ ਸਿੱਖ ਕਿਸੇ ਨੂੰ ਡਰ ਦਿੰਦਾ ਹੈ ਜੀ